ਡਰ ਲੱਗਦਾ ਥੱਲੇ ਵੇਖ ਕੇ ਤਾਂ ਬਾਹਲਾ ਵੀ ਸ਼ੀਸ਼ਾ। ਉਹ ਇੱਕ ਸੇਵਨ ਜਿਹੜਾ ਵੀਲ ਆ ਉਹ ਬ੍ਰਿਸਬੇਨ ਵਾਲਾ, ਉਹ ਉੱਧਰ ਇੱਧਰੋਂ ਦਿਖਦਾ ਵਾ। ਤੇ ਆਹ ਸਾਰੀ ਸਿਟੀ ਆਪਾਂ ਹੁਣ ਚੱਲੇ South Bank 'ਚ ਬਣੀ ਸੇਵਨ Wheel of Brisbane. ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਣਾ ਹੈਗਾ ਆਸਟਰੇਲੀਆ 'ਚ ਪਹਿਲਾ ਦਿਨ ਤੇ ਚੱਲੇ ਆਪਾਂ ਹੁਣ ਬ੍ਰਿਸਬੇਨ ਸਿਟੀ ਦੇ ਵਿੱਚ। South Bank ਬਹੁਤ ਮਸ਼ਹੂਰ ਜਗ੍ਹਾ ਵਾ ਉੱਥੇ, ਤੇ ਚੱਲੇ ਟ੍ਰੇਨ ਦੇ ਉੱਤੇ ਕਿਉਂਕਿ ਪਾਰਕਿੰਗ ਦਾ ਬਹੁਤ ਮਸਲਾ ਉੱਥੇ, ਮਹਿੰਗੀ ਬਾਹਲੀ ਆ ਤੇ ਫਿਰ ਵੇਖ ਵੀ ਨਹੀਂ ਹੁੰਦਾ ਕੋਈ ਬੰਦਾ ਸਾਰਾ ਦਿਨ ਜੇ ਘੁੰਮਣਾ ਫਿਰਨਾ, ਮੇਨ ਮੇਨ ਚੀਜ਼ਾਂ ਵੇਖਣੀਆਂ ਤੇ ਇੱਥੋਂ ਸਾਰੀਆਂ ਵਿਖਾਵਾਂਗੇ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰੀ ਵੇਖਿਓ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ SUBSCRIBE ਕਰ ਲਿਓ। ਚੱਲਦੇ ਹਾਂ ਅੱਗੇ ਆਪਾਂ ਹੁਣ ਟ੍ਰੇਨ ਸਟੇਸ਼ਨ ਪਹੁੰਚ ਗਏ ਹਾਂ ਤੇ ਇੱਥੇ ਵੇਖਦੇ ਹਾਂ, ਟਿਕਟ ਲੈਂਦੇ ਹਾਂ। ਕਹਿੰਦੇ ਵੀ ਜਿਹੜੀ ਟਰਾਂਸਪੋਰਟ ਆ ਇੱਥੇ ਬਹੁਤ ਸਸਤੀ ਆ, ਜਿਹੜੀ ਸਾਰੇ ਆਸਟਰੇਲੀਆ 'ਚ ਹੀ ਤਕਰੀਬਨ। ਆ ਇੱਥੇ ਵੇਖਦੇ ਹਾਂ ਆਪਾਂ, ਸਿਟੀ ਤੋਂ ਚੱਲਦੇ ਹਾਂ ਸਿਟੀ ਵੱਲ ਨੂੰ। ਆ ਇੱਧਰ ਨੂੰ ਬਸ ਟਿਕਟ ਲੈਣੀ ਆ, ਫੇਰ ਅੰਦਰ ਜਾ ਹੋਣਾ ਤੇ ਟਿਕਟ ਲੈ ਕੇ ਜਾਂਦੇ ਹਾਂ। ਆਹ ਬਣਾਈ ਆ ਇੱਥੋਂ ਦੀ ਐਂਟਰੀ, ਆਪਾਂ ਟੈਪ ਕਰਨਾ। ਇਹਨਾਂ ਦਾ ਗੋ ਕਾਰਡ ਆ, ਇੱਕ ਗੋ ਕਾਰਡ ਚੱਲਦਾ ਤੇ ਇੱਕ ਇੱਥੇ ਕ੍ਰੈਡਿਟ ਕਾਰਡ ਤੇ ਇੱਕ ਅਮੈਰੀਕਨ ਐਕਸਪ੍ਰੈਸ ਤੇ ਵੀਜ਼ਾ ਕਾਰਡ ਵੀ ਚੱਲਦਾ ਵਾ। ਆਹ ਚੈੱਕ ਖੁੱਲ੍ਹ ਗਿਆ ਜੀ। ਆਹ ਉੱਪਰੋਂ ਟ੍ਰੇਨ ਸਟੇਸ਼ਨ ਉੱਪਰਲਾ ਪਾਸਾ, ਥੱਲਿਓਂ ਆਪਾਂ ਆ ਗਏ ਅੰਦਰ। ਬਹੁਤ ਸੋਹਣੀ ਸਿਟੀ ਆ ਬ੍ਰਿਸਬੇਨ। ਇਹ ਹੈਗਾ ਇਲਾਕਾ ਸਪਰਿੰਗਫੀਲਡ। ਇਹ ਜਿਹੜਾ ਇੱਥੇ ਆ ਕੇ ਨਾ ਸਟੇਸ਼ਨ ਐਂਡ ਹੋ ਜਾਂਦਾ, ਇਹ ਲਾਸਟ ਵਾਲਾ ਵਾ, ਉਹ ਉੱਥੇ ਜਾ ਕੇ ਮੁੱਕ ਜਾਂਦੀ ਆ ਜਿਹੜੀ ਰੇਲਵੇ ਲਾਈਨ ਆ ਦੋਵੇਂ ਪਾਸੇ। ਉਹ ਉੱਥੇ ਤੁਸੀਂ ਵੇਖਦੇ ਹੋਵੋਗੇ, ਇੱਧਰ ਰੇਲਵੇ ਲਾਈਨ ਮੁੱਕ ਜਾਂਦੀ। ਤੇ ਆਹ ਜਿਹੜੇ ਪੀਲੇ ਪੀਲੇ ਬਣੇ ਹੁੰਦੇ ਆ, ਇਹ ਜਿਹੜੇ ਬਲਾਈਂਡ ਆ, ਜਿਹਨਾਂ ਨੂੰ ਨਹੀਂ ਦਿਖਦਾ ਅੱਖਾਂ ਤੋਂ, ਉਹਨਾਂ ਵਾਸਤੇ ਆ ਇਹ ਆਹ ਸਾਰੇ ਪੀਲਿਆਂ ਵਾਲਾ, ਕਿਉਂਕਿ ਉਹ ਫਿਰ ਟੋਹ ਟੋਹ ਕੇ ਆਪਦੀ ਸੋਟੀ ਨਾਲ ਜਾਂ ਪੈਰਾਂ ਨਾਲ ਪਤਾ ਲੱਗ ਜਾਂਦਾ ਵੀ ਇਹ ਲਾਈਨ ਇੱਥੇ ਤੁਰੇ ਰਹਿਣਾ, ਇਹ ਤੋਂ ਆਸੇ ਪਾਸੇ ਨਹੀਂ ਹੋਣਾ। ਆਹ ਵਾਲੇ ਇਹ ਸਾਰੇ ਵਿਕਸਿਤ ਦੇਸ਼ਾਂ 'ਚ ਬਣੇ ਆ। ਇੱਕ ਵੀਰ ਦੀ ਵੀਡੀਓ ਵੇਖੀ ਸੀ ਪਿੱਛੇ ਥੋੜ੍ਹਾ ਕੁ ਟਾਈਮ ਪਹਿਲਾਂ, ਉਹ ਦੱਸਦਾ, ਕਹਿੰਦਾ ਵੀ ਬੜਾ ਵਿਕਸਿਤ ਆ ਜਾਪਾਨ। ਇਹ ਸਾਰੇ ਦੇਸ਼ਾਂ 'ਚ ਹੀ ਆ, ਨਿਊਜ਼ੀਲੈਂਡ ਵੀ ਆ, ਇੱਥੇ ਵੀ ਆ, ਤਕਰੀਬਨ ਡਿਵੈਲਪ ਕੰਟਰੀਆਂ ਸਾਰੇ ਕਿਤੇ ਹੀ ਹੈਗੇ ਆ। ਆਹ ਜਿਹੜੇ ਯੈਲੋ ਯੈਲੋ ਸਾਰੇ ਬਣੇ ਆ ਨਾ, ਪਬਲਿਕ ਪਲੇਸਾਂ 'ਤੇ ਤੁਹਾਨੂੰ ਸਾਰੇ ਕਿਤੇ ਮਿਲ ਜਾਣਗੇ। ਇਹ ਹੈ ਮੈਟਰੋ। ਲਾਸਟ ਸਟੇਸ਼ਨ ਕਰਕੇ ਜਮਾਂ ਖਾਲੀ ਹੈ ਇੱਧਰੋਂ ਵੀ।
The next station is Richlands.
ਆ ਟ੍ਰੇਨ ਦੀ ਸਪੀਡ ਵੇਖ ਲਓ ਇੱਥੇ ਸੌ, ਇੱਕ ਸੌ ਤਿੰਨ, ਪੰਜ, ਬੜੀ ਤੇਜ਼ ਆ, ਇੱਕ ਸੌ ਤੇਰਾਂ ਜਾਈ ਜਾਂਦੀ ਜਾਈ ਜਾਂਦੀ ਅਜੇ ਤੱਕ।
ਇਹ ਆਪਾਂ ਦੂਜੀ ਟ੍ਰੇਨ ਲੈਣੀ ਹੁਣ ਸਾਨੂੰ ਨੰਬਰ ਚਾਰ ਪਲੇਟਫਾਰਮ ਤੋਂ। ਇਹ ਅੱਠ ਪਲੇਟਫਾਰਮ 'ਤੇ ਉਤਰ ਗਏ ਆ, ਰੋਮਾ ਸਟਰੀਟ। ਇਹ ਸਾਰਾ ਅੰਡਰਗਰਾਊਂਡ ਆ ਥੱਲੇ ਵਾਲਾ ਸਾਰਾ ਸਿਸਟਮ ਨਾ ਪੂਰਾ। ਆ ਆਪਾਂ ਜਾਣਾ South Brisbane South Bank Boggo Road, ਤਿੰਨ ਹੀ ਸਟੇਸ਼ਨ ਆ। ਨੰਬਰ ਚਾਰ ਪਲੇਟਫਾਰਮ 'ਤੇ ਆਉਣੀ ਆ ਵਾਲੇ ਦੇ। ਇਹ ਥੋੜ੍ਹੀ ਜਿਹੀ ਪੁਰਾਣੀ ਆ ਇਹ, ਜਿਹੜੀ ਸਾਊਥ ਬੈਂਕ ਅਤੇ ਸਾਊਥ ਬ੍ਰਿਸਬੇਨ ਵੱਲ ਨੂੰ ਜਾਂਦੀ ਆ। ਤਿੰਨ ਹੀ ਸਟੇਸ਼ਨ ਆ ਇਹਦੇ। ਇਹ ਥੋੜ੍ਹੀ ਪੁਰਾਣੇ ਸਟਾਈਲ ਦੀ ਆ। ਆਹ ਸਾਰਾ ਵੇਖਣਾ ਆਪਾਂ ਸਾਊਥ ਬੈਂਕ, ਉਹ ਥੱਲੇ ਜਾ ਕੇ ਉੱਧਰਲੇ ਪਾਸੇ ਆ। ਆਹ ਸਾ ਇੱਧਰ ਨਵਾਂ ਟਾਵਰ ਜਿਹਾ ਬਣਿਆ ਇੱਕ, ਸੈਵਨ ਸਟਾਰ ਕਸੀਨੋ ਇੱਧਰ ਆ। ਇਹ ਇੱਥੇ ਕੁ ਜੇ ਆ ਇੱਥੋਂ ਸ਼ੁਰੂ ਹੋ ਜਾਂਦਾ ਸਾਊਥ ਬੈਂਕ। ਆ ਗਏ ਆਪਾਂ ਰਿਵਰ ਆ, ਸਾਰੇ ਇਹਦੇ ਕੰਢੇ ਕੰਢੇ ਵਾਕਵੇ ਬਣਿਆ, ਮਤਲਬ ਬਹੁਤ ਸੋਹਣਾ ਬਣਾਇਆ ਇਹਨਾਂ ਨੇ ਨਾ ਸਾਰਾ ਸਿਸਟਮ। ਆਹ ਉੱਪਰ ਦੀ ਪੌਲ ਆ ਜਿਹੜਾ ਗੱਡੀਆਂ ਗੁੱਡੀਆਂ ਵਾਲਾ, ਤੇ ਵਧੀਆ ਵਾ। ਜਿੱਦਾਂ ਇੱਕ ਤਾਂ ਇੱਥੇ ਖਾਸ ਗੱਲ ਇਹ ਆ ਵੀ ਸਿਆਲਾਂ 'ਚ ਵੀ ਧੁੱਪ ਜ਼ਿਆਦਾ ਨਿਕਲਦੀ ਆ, ਤੇ ਨਿਊਜ਼ੀਲੈਂਡ ਦੇ ਵਿੱਚ ਸਿਆਲਾਂ 'ਚ ਮੀਂਹ ਪਈ ਜਾਂਦਾ ਆ। ਹੁਣ ਵੀ ਮੌਸਮ ਬੜਾ ਖਰਾਬ ਆ। ਆ ਇੱਥੋਂ ਬਸ ਆਏ ਆ ਵੀ ਉਹ ਆ ਇੱਥੇ ਪੁਆਇੰਟ ਜਿਹਾ ਬਣਾਇਆ ਇਹਨਾਂ ਨੇ, ਉੱਧਰ ਦੀ ਜਾ ਕੇ ਆਏ ਵਾਕਵੇ ਚੱਲਦਾ, ਉਹ ਟੂਰ ਕਰਾਉਂਦੇ ਨਾਲ, ਉਹ ਫੈਰੀ ਵਾਲਾ ਉਹ ਉਹ ਤੇ ਅੱਗੇ ਵੇਖਦੇ ਆ। ਉਹ ਜਿਹੜੀ ਬਿਲਡਿੰਗ ਆ ਉਹ ਉੱਥੇ ਦਿਖਦੀ ਹੋਣੀ ਤੁਹਾਨੂੰ, ਇਹ ਇੱਥੇ ਕਿ ਜੇ ਆਹ ਵਾਲੀ। ਤੇ ਇਹ ਆ ਕਸੀਨੋ ਸੈਵਨ ਸਟਾਰ, ਸੁਣਿਆ ਹੀ ਆ। ਬਾਕੀ ਹੁਣ ਅੰਦਰ ਜਾ ਕੇ ਵੇਖ ਲਾਂਗੇ ਕੀ ਬਣਦਾ ਉੱਪਰ, ਕੀ ਵਿਊ ਆ। ਇਹ ਆ ਸਿਟੀ ਬ੍ਰਿਸਬੇਨ, ਇਹ ਗੋਲਡ ਕੋਸਟ ਕੋਲੇ ਆ ਜੀ, ਗੋਲਡ ਕੋਸਟ ਇਹਦੇ ਕੋਲੇ ਆ। ਆ ਇੱਥੋਂ ਦਾ ਮੈਪ ਆ ਜਿਹੜਾ ਆਪਣਾ ਸਾਊਥ ਬੈਂਕ ਦਾ ਸਾਰੇ ਦਾ। ਇਹ ਹੁਣ ਆਪਾਂ ਪਤਾ ਨਹੀਂ ਕਿੱਥੇ ਖੜੇ ਆ ਇਹਦੇ ਵਿੱਚ। ਇੱਥੇ ਥੱਲੇ ਕਿਤੇ ਚਾਹੀਦੇ ਆ। ਆ ਇੱਥੇ ਦਾ ਸ਼ਿਪ ਇਹਨਾਂ ਇੱਥੇ ਆਪਾਂ ਆ ਸਾਰਾ ਸਾਊਥ ਬੈਂਕ ਆ ਉੱਪਰਲੇ ਪਾਸੇ ਆ। ਚੱਲਦੇ ਆ ਅੱਗੇ, ਤੁਹਾਨੂੰ ਵਿਖਾਉਂਦੇ ਆ ਸਾਊਥ ਬੈਂਕ। ਆ ਸਾਰੇ ਦਰਖਤ ਤੇ ਇਹਨਾਂ ਲੜੀਆਂ ਲੜੀਆਂ ਲਾਈਆਂ ਵਾਂ, ਰਾਤ ਨੂੰ ਜਗਮਗ ਕਰਦਾ ਹੋਊਗਾ ਪੂਰਾ, ਬਹੁਤ ਸੋਹਣਾ ਬਣਾਇਆ ਵੀ। ਆਹ ਜਾਨਵਰ ਖਾਣ ਪੀਣ ਵੀ ਚੱਕ ਕੇ ਲੈ ਜਾਂਦੇ ਇੱਥੇ ਰੈਸਟੋਰੈਂਟਾਂ 'ਚ ਨਾ। ਇੱਧਰਲੇ ਪਾਸੇ ਰੈਸਟੋਰੈਂਟ ਆ, ਇਹ ਤਾਂ ਇੱਥੇ ਜ਼ਿਆਦਾ ਫਿਰਦੇ ਆ। ਆਹ ਆਹ ਮੇਨ ਰਿਵਰ ਆ, ਮਤਲਬ ਜਿਹੜੀ ਬ੍ਰਿਸਬੇਨ ਵਿੱਚ ਦੀ ਲੰਘਦੀ ਨਾ, ਇਹਦੇ ਕਰਕੇ ਸਾਊਥ ਬੈਂਕ, ਪਤਾ ਨਹੀਂ ਇਹਦਾ ਨਾਂ ਵੀ ਸਾਊਥ ਬੈਂਕ ਰਿਵਰ ਹੋਵੇ। ਤੇ ਸਾਰਾ ਜਿਹੜਾ ਸਾਊਥ ਬੈਂਕ ਆ ਉਹ ਨਾਲ ਕੰਢੇ ਕੰਢੇ ਬਣਿਆ ਵਾ। ਇੱਧਰਲੇ ਪਾਸੇ ਨਿਆਣਿਆਂ ਦਾ ਬਣਿਆ, ਬੱਚਿਆਂ ਦਾ ਬਹੁਤ ਸੋਹਣਾ ਸਵਿਮਿੰਗ ਪੂਲ ਆ, ਉਹ ਉੱਧਰ ਅੱਗੇ ਵੀ ਆ ਜਾ ਕੇ। ਤੇ ਮੇਨ ਇਹ ਨਿਆਣਿਆਂ ਵਾਸਤੇ ਵਧੀਆ ਵਾ, ਜਿਹੜੇ ਬੱਚੇ ਆਉਂਦੇ ਨਾ ਛੁੱਟੀਆਂ ਛਾਟੀਆਂ ਇੱਕ ਸਕੂਲਾਂ ਦੇ ਵਿੱਚ, ਉਹਨਾਂ ਵਾਸਤੇ ਵਧੀਆ। ਇਹ ਆ ਸਾਰਾ ਬਹੁਤ ਲੰਮਾ ਬਣਾਇਆ ਵਾ ਇਹਨਾਂ ਨੇ, ਬੜਾ ਸਾਫ਼ ਆ। ਆ ਕਦੋਂ ਦੇ ਤੁਰੇ ਹੁੰਦੇ, ਪਾਣੀ ਦੇ ਨਾਲ ਹੀ ਆ ਪਾਣੀ ਆ, ਵੇਖ ਲਓ ਕਿੰਨਾ ਸਾਫ਼ ਆ। ਉਧਰ ਨਿਆਣੇ ਨਹਾਈ ਜਾਂਦੇ ਆ। ਬਹੁਤ ਲੰਮਾ ਸਵਿਮਿੰਗ ਪੂਲ ਆ। ਉਹ ਆ ਸੈਵਨ ਸਟਾਰ, ਉਹ ਉੱਥੇ ਇਹਦੇ ਨਵਾਂ ਹੀ ਬਣਿਆ। ਬਾਕੀ ਹੁਣ ਇੱਥੋਂ ਵਾਲੇ ਬਾਈ ਹੁਣਾਂ ਨੂੰ ਪਤਾ ਹੋਊਗਾ ਜਿਹੜੇ ਰਹਿੰਦੇ ਆ। ਇੱਥੋਂ ਕਰਤੀ ਆਪਾਂ ਕੌਫੀ ਆਰਡਰ ਦਾ ਰਿਵਰ ਸਾਈਡ ਵਾਲੇ ਆ, ਤੇ ਕੌਫੀ ਪੀਨੇ, ਫਿਰ ਚੱਲਦੇ ਆ ਅੱਗੇ ਸਾਰੇ।
River side cafe and bar. ਆ ਜਾਨਵਰ ਇੱਥੇ ਅੰਦਰ ਵੀ ਤੁਰੇ ਫਿਰਦੇ ਰਹਿੰਦੇ ਆ। ਇਹ ਉਹ ਬ੍ਰਿਜ ਦੇ ਸਾਹਮਣੇ ਆਪਾਂ ਪਾਰ ਕਰਕੇ ਦੂਜੇ ਪਾਸੇ ਸਿਟੀ ਵੱਲ ਨੂੰ ਜਾਣਾ ਵਾ। ਉਹ ਬਣਿਆ ਸਾਹਮਣੇ ਹੋਟਲ ਜਿਹੜਾ ਕਸੀਨੋ ਦੇ ਸਾਰੇ ਵਿਚਾਲੇ। ਇੱਥੋਂ ਜਾਂਦੀ ਫੈਰੀ ਵੇਖਦੇ ਆ ਕਿੱਧਰ ਨੂੰ ਜਾਂਦੀ ਆ, ਜੇ ਸਹੀ ਲੱਗਾ ਫਿਰ ਚੱਲਦੇ ਆ, ਨਹੀਂ ਤਾਂ ਫਿਰ ਸਿਟੀ ਵੱਲ ਨੂੰ। ਫੈਰੀ ਵੱਲ ਤਾਂ ਰਸ਼ ਹੀ ਬਹੁਤ ਜ਼ਿਆਦੇ ਆ, ਭਰਿਆ ਪਿਆ ਸਿਸਟਮ ਸਾਰਾ ਨਾ, ਉਹਦੇ ਕਰਕੇ ਫਿਰ ਕੈਂਸਲ ਹੀ ਕਰਦਾ। ਬਾਹਲੇ ਜ਼ਿਆਦੇ ਲੋਕ ਆ ਉਹ ਹੋਵੇ ਸਸਤੀ ਕਰਕੇ ਪਤਾ ਨਹੀਂ, ਪਰ ਬਾਹਲਾ ਜ਼ਿਆਦੇ ਭਰਿਆ ਵਾ। ਆਪਾਂ ਬ੍ਰਿਜ ਪਾਰ ਕਰਕੇ ਉੱਧਰ ਵੇਖਦੇ ਆ। ਅੱਛਾ, ਆਸਟ੍ਰੇਲੀਆ ਤੇ ਜਾਪਾਨ ਦਾ ਫਰੈਂਡਸ਼ਿਪ ਸਟੋਨ ਆ ਵੀ ਸੱਤ ਮਈ ਉੱਨੀ ਸੌ ਚੁਰਾਨਵੇਂ ਨੂੰ ਇੱਥੇ ਹੈਲਡ ਹੋਇਆ ਸੀਗਾ। Lasting peace for the happiness of the young people for the next generation. ਇਹ ਲਾਇਆ ਉਹਨਾਂ ਨੇ ਫਰੈਂਡਸ਼ਿਪ ਦੇ ਵਿੱਚ ਆਪਣੇ ਜਾਪਾਨ ਤੇ ਆਸਟ੍ਰੇਲੀਆ ਦੀ। ਇਹ ਨੇਪਾਲੀ ਪਗੋਡਾ ਵੇਖਦੇ ਆ। ਇਹ ਅੰਦਰੋਂ ਨੇਪਾਲੀ ਪਗੋਡਾ, ਪਤਾ ਨਹੀਂ ਹੁਣ ਇਹਦਾ ਮਤਲਬ ਕੀ ਹੈ। ਉਹ ਸੋਹਣਾ ਬਣਾਇਆ ਹੋਇਆ। ਇਹ ਹੈ ਕੋਈ ਧਾਰਮਿਕ ਦਾ ਹੀ ਸਿਸਟਮ ਹੈਗਾ ਆਸਟ੍ਰੇਲੀਆ ਤੇ ਨੇਪਾਲ ਦੇ ਵੀ, ਉਹਦੇ ਸੰਬੰਧ 'ਚ ਹੀ ਹੈ ਕੋਈ ਨਾ ਕੋਈ ਸਾਰਾ ਬਣਿਆ, ਪਰ ਬਣਾਇਆ ਬਹੁਤ ਵਧੀਆ ਇਹਨਾਂ ਨੇ। ਇਹ ਬਣਿਆ ਉੱਨੀ ਸੌ ਅਠਾਸੀ ਦਾ ਆਵੇ ਨੇਪਾਲ ਪੀਸ ਪਗੋਡਾ ਇੱਥੇ ਲਿਖਿਆ ਨਾ ਉੱਨੀ ਸੌ ਛਿਆਸੀ, ਉੱਧਰ ਲਿਖਿਆ ਉੱਨੀ ਸੌ ਅਠਾਸੀ। ਆਹ ਵੀ ਚੰਡੋਲ ਚੈੱਕ ਕਿੱਡੀ ਵੱਡੀ, ਬੜਾ ਤਗੜਾ ਸਿਸਟਮ ਆ ਵੀ, ਡਰ ਹੀ ਲੱਗਦਾ ਇਹ ਤੇ ਜਾਣ ਤੋਂ ਤਾਂ। ਇਹ ਹੈ ਸਾਊਥ ਬੈਂਕ 'ਚ ਬਣੀ seven Wheel of Brisbane. Seven ਉਹ ਉੱਪਰ ਵੀ ਲਿਖਿਆ ਵਾ, ਫੇਰ ਚੱਲ ਪਿਆ ਹੋਵੇ ਭਾਗ, ਪਰ ਕੰਮ ਹੈ ਸੇਵਕਾ, ਕੰਮ ਖਤਰੇ ਵਾਲਾ ਹੀ ਆ, ਬਾਹਲਾ ਉੱਚਾ ਵਾ। ਇੱਧਰ ਬਣਿਆ ਟਿਕਟ ਕਾਊਂਟਰ, ਤੇਈ ਡਾਲਰ ਅਡਲਟ, ਚਾਈਲਡ ਸਟੂਡੈਂਟ ਹੈਗੇ ਉੱਨੀ ਤੇ ਫੈਮਿਲੀ ਪਾਸ। ਆਹ ਸਾਰਾ ਵੇਰਵਾ ਇਹਦਾ।
ਇਹ ਹੁਣ ਆਪਾਂ ਚੱਲੇ ਆ ਅੱਗੇ ਤੇ ਇਹ ਬਿਆਲੀ ਡੱਬੇ ਆ ਜਿਵੇਂ ਨਾ ਕੁੱਲ ਸਾਰੇ ਆ, ਏਸੀ ਲੱਗਾ ਸਾਰਿਆਂ 'ਚ, ਭਾਵੇਂ ਗਰਮੀ ਹੋਵੇ ਠੰਡ ਹੋਵੇ ਉਸ ਹਿਸਾਬ ਨਾਲ ਹੀਟਰ। ਇਹ ਨਹੀਂ ਕੋਈ ਚੱਕਰ ਹੈਗਾ ਵੀ ਧੁੱਪੇ ਤੁਹਾਨੂੰ ਸੜਨਾ ਪਊਗਾ। ਇਹ ਬਹੁਤ ਵਧੀਆ ਸਿਸਟਮ ਆ। ਚੱਲਦੇ ਆ ਅੱਗੇ। ਉਹ ਆ ਹੁਣ ਆਪਾਂ ਸਿਟੀ ਵੱਲ ਚੱਲੇ ਆ, ਉਧਰ ਵੇਖਦੇ ਆ ਸਿਟੀ ਵਾਲੀ ਬਿਲਡਿੰਗ ਆ ਤੇ ਸਾਰਾ ਜਿਹੜੇ ਜਿਹੜੀ ਚੀਜ਼ ਵਿਖਾਉਣ ਵਾਲੀ ਵਿਖਾਉਂਦੇ ਤੁਹਾਨੂੰ। ਚੱਲਦੇ ਆ ਅੱਗੇ। ਆ ਥੱਲੇ ਜਾਂਦਾ ਮੇਨ ਹਾਈਵੇ, ਉਧਰਲੇ ਪਾਸੇ ਜਾਲੀਆਂ ਜੂਲੀਆਂ ਲਾਈਆਂ, ਵਧੀਆ ਸਿਸਟਮ ਕੀਤਾ ਵਾ ਸਾਰਾ ਪ੍ਰਬੰਧ ਨਾ। ਆ ਇੱਧਰਲਾ ਪਾਸਾ ਉਹ ਇੱਕ ਸੇਵਨ ਜਿਹੜਾ ਵੀਲ ਆ ਉਹ ਬ੍ਰਿਸਬੇਨ ਵਾਲਾ, ਉਹ ਉੱਧਰ ਇੱਧਰੋਂ ਦਿਖਦਾ ਵਾ। ਤੇ ਆਹ ਸਾਰੀ ਸਿਟੀ। ਆਪਾਂ ਹੁਣ ਚੱਲੇ ਆ ਉੱਪਰਲੇ ਪਾਸੇ, ਸਕਾਈ ਡੈਕ ਉਹ ਬਣਿਆ ਜਿਹੜਾ ਆਹ ਬਣਿਆ ਸਕਾਈ ਡੈਕ ਲਿਫਟਸ। ਚੱਲਦੇ ਆ। ਇੱਥੇ ਨਾ ਘੁੰਮਦਿਆਂ ਫਿਰਦਿਆਂ ਇੱਕ ਗੱਲ ਨੋਟ ਕੀਤੀ ਹੈ, ਇੱਥੇ ਆਪਣੇ ਪੰਜਾਬੀ ਬਹੁਤ ਘੱਟ ਆ ਬਾਈ, ਵੀ ਜਿੱਦਾਂ ਜਾਂ ਸੈਚਰਡੇ ਸੰਡੇ ਘੁੰਮਦੇ ਆ, ਪਰ ਵੀਕ ਡੇਜ਼ 'ਚ ਕੋਈ ਨਹੀਂ ਮਿਲਦਾ। ਮੈਨੂੰ ਲੱਗਦਾ ਸ਼ਾਇਦ ਕਦੋਂ ਸਵੇਰ ਦੇ ਤੁਰੇ ਇੱਕ ਬੰਦਾ ਮਿਲਿਆ ਸਾਊਥ ਬੈਂਕ 'ਚ, ਇੱਕ ਜਾਂ ਦੋ। ਵੀ ਲੋਕੀ ਸ਼ਾਇਦ ਕੰਮ 'ਤੇ ਜ਼ਿਆਦੇ ਆ ਟਾਈਮ ਦੇ, ਤੇ ਆਪਾਂ ਤਾਂ ਚੱਲ ਵਿਹਲੇ ਘੁੰਮਣ ਫਿਰਨ ਆਏ ਵੇ ਆ, ਕੰਮ ਵੀ ਕਰਨੇ ਚਾਹੀਦੇ ਵਧੀਆ ਵਾ। ਪਰ ਇਹ ਹੁਣ ਐਂ ਨਹੀਂ ਪਤਾ ਵੀ ਇਹ ਜ਼ਿਆਦਾ ਮਹਿੰਗਾ ਏਰੀਆ ਕੀ ਜਲਸਾ, ਇਹ ਜਿਹੜੇ ਇੱਥੇ ਰਹਿੰਦੇ ਬਾਈ ਹੋਣੀ ਉਹਨਾਂ ਨੂੰ ਪਤਾ ਹੋਊਗਾ ਜ਼ਿਆਦਾ, ਆਪਾਂ ਤਾਂ ਵੀ ਵੈਸੇ ਘੁੰਮਣ ਫਿਰਨ ਆਏ ਆ। ਤੇ ਆਹ ਆਹ ਬਿਲਡਿੰਗ ਆ ਸਾਰੇ ਪਾਸੇ ਵੇਖੀ ਜਾਂਦੇ ਆ, ਉਹ ਟਾਵਰ ਘੁੰਮ ਕੇ ਇੱਥੇ ਬਿਲਡਿੰਗ 'ਚ ਵੜ ਜਾਂਦਾ ਇੱਧਰ ਨੂੰ। ਤੇ ਆਹ ਸਾਰਾ ਇੱਥੋਂ ਦਾ ਥੱਲੇ ਦਾ ਮਾਹੌਲ, ਉਹ ਥੱਲੇ ਲੋਕੀ ਬੈਠੇ ਆ।
ਇਧਰੋਂ ਆਪਾਂ ਆਏ ਆ, ਆ ਆ ਗਏ ਆਪਾਂ ਸਕਾਈ ਡੈਕ ਦੇ ਉੱਤੇ। ਆ ਥੱਲੇ ਸ਼ੀਸ਼ਾ ਲੱਗਾ ਵਾ ਤੇ ਉਧਰਲੇ ਪਾਸੇ ਉਹ ਜਿਹੜਾ ਵੀਲ ਸੀਗਾ ਉਹ ਥੱਲੇ ਆ। ਆ ਡਰ ਲੱਗਦਾ ਥੱਲੇ ਵੇਖ ਕੇ ਤਾਂ ਬਾਹਲਾ ਵੀ, ਸ਼ੀਸ਼ਾ ਬਾਹਲਾ ਤਕੜਾ ਸਿਸਟਮ ਆ। ਥੱਲੇ ਟਰੱਕ ਬੱਸਾਂ ਉਹ ਜਾਂਦੇ ਥੱਲੇ, ਬਾਹਲਾ ਤਕੜਾ ਵੀ ਥੱਲੇ। ਇਹ ਸਕਾਈ ਡੈਕ ਬ੍ਰਿਸਬੇਨ ਦਾ। ਉਹ ਪੁਲ ਪਾਰ ਕਰਕੇ ਆਏ ਆਪਾਂ, ਪੂਰਾ ਭਰਿਆ ਸੀ ਜਦੋਂ ਇੱਧਰ ਨੂੰ ਆਉਂਦੇ ਸੀ, ਹੁਣ ਜਮਾਂ ਖਾਲੀ ਤਕਰੀਬਨ, ਬਹੁਤ ਥੋੜੇ ਲੋਕੀ ਆ। ਆ ਉੱਪਰੋਂ ਆਪਾਂ ਵੇਖਦੇ ਹੀ ਹੁਣ ਥੱਲੇ ਆ ਗਿਆ। ਉਹ ਇੱਥੋਂ ਆਹ ਪੁਲ ਜਿਹਾ ਜਿਹੜਾ ਇਹ ਸਾਰਾ ਘੁੰਮ ਕੇ ਆਏ ਉੱਪਰ, ਤੇ ਆਹ ਥੱਲੇ ਇਹਨਾਂ ਨੇ ਬਣਾਇਆ ਬੜਾ ਵਧੀਆ ਵੀ, ਕਿਆ ਬਾਤ ਹੈ। ਘਾਹ ਘੂ ਲਾਇਆ, ਸਾਰਾ ਸਿਸਟਮ ਬੜਾ ਸੋਹਣਾ ਬਣਾਇਆ ਸਾਰਾ, ਚਾਰੇ ਪਾਸੇ ਬਿਲਡਿੰਗਾਂ ਦੇ ਘੇਰੇ 'ਚ। ਤੇ ਇਧਰਲੇ ਪਾਸੇ ਆਰਾਮ ਨਾਲ ਸ਼ਾਂਤੀ ਜਿਹੀ ਬਹਿਣਾ, ਇੰਨਾ ਉਹ ਨਹੀਂ ਹੈਗਾ ਗਾ ਜਿੱਦਾਂ ਬਿਜੀ, ਬਹੁਤ ਸ਼ਾਂਤ ਹੈ। ਆਹ ਨਵੀਂ ਬਿਲਡਿੰਗ ਬਣਦੀ ਪਈ ਇੱਧਰਲੇ ਪਾਸੇ ਨਾ ਵੀ, ਪੂਰੀ ਉੱਪਰੋਂ ਆ ਇੱਦਾਂ ਕਰਕੇ ਪ੍ਰੋਪਰ ਨਹੀਂ ਦੀ ਥੱਲਿਓਂ ਤੇ ਉੱਪਰ ਦੀ ਉੱਪਰ ਬਣਾਈ ਜਾਂਦੇ ਆ। ਉਹ ਪਹਿਲਾਂ ਹੀ ਉਹਨਾਂ ਨੇ ਸਾਰਾ ਜਿਹੜਾ ਸਿਸਟਮ ਸੈੱਟ ਕੀਤਾ ਹੋਇਆ ਤੇ ਗਾਂਹ ਦੀ ਗਾਂਹ ਚੱਲੀ ਜਾਂਦਾ। ਇਹ ਪਹਿਲੀ ਵਾਰੀ ਵੇਖਿਆ, ਆਪਣੇ ਵਾਸਤੇ ਨਵਾਂ ਤਜਰਬਾ ਸੀ। ਤੇ ਇਹ ਕਰੇਨਾਂ ਨੇ ਲਾ ਲਾ ਕੇ ਸਾਰਾ ਰੱਖੀ ਜਾਣਾ। ਤੇ ਹਾਂਜੀ, ਇਹ ਸੀ ਅੱਜ ਦੀ ਵੀਡੀਓ 'ਚ ਤੁਹਾਨੂੰ ਵਿਖਾਇਆ ਜਿਹੜਾ ਬ੍ਰਿਸਬੇਨ ਦੇ ਟਾਊਨ ਮੇਨ ਸਿਟੀ ਆ ਜਿਹੜੀ। ਤੇ ਅੱਗੇ ਆਪਾਂ ਗੋਲਡ ਕੋਸਟ, ਹੋਰ ਬੜੀਆਂ ਸੋਹਣੀਆਂ ਜਗ੍ਹਾ ਤੇ ਚੱਲਾਂਗੇ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀਆਂ ਬਣ ਰਹੀਆਂ। ਤੇ ਅੱਗੇ ਦੀ ਅੱਗੇ ਆਪਾਂ ਹੋਰ ਸੋਹਣੀਆਂ ਵੀਡੀਓ ਆਉਣ ਵਾਲੀਆਂ, ਤੇ ਚੈਨਲ ਤੇ SUBSCRIBE ਕਰ ਲਿਓ। ਤੇ ਮਿਲਦੇ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।